ਜਿਹੜੇ ਬੰਦੇ ਦਾ ਕੋਲੈਸਟਰੋਲ ਵੱਧਦਾ, BP ਵੱਧਦਾ, Heart ਦੇ ਵਿੱਚ ਕੋਈ ਇਸ਼ੂਜ਼ ਹੋਣ, ਕਲੌਟਸ ਬਣਦੇ ਹੋਣ, ਉਹਨੂੰ ਸਿੱਧਾ ਪਹਿਲਾ ਕੰਮ ਕਹਿੰਦੇ ਜੀ ਦੇਸੀ ਘਿਓ ਬੰਦ ਕਰ ਦਿਓ।
ਬੰਦ ਕਰ ਦਿਓ।
ਹੁਣ ਲੋਕ ਕਮੈਂਟ 'ਚ ਆਪੇ ਹੀ ਦੱਸ ਦੇਣਗੇ, ਪਿਛਲੇ 20 ਸਾਲਾਂ ਤੋਂ ਲੋਕਾਂ ਨੇ ਦੇਸੀ ਘਿਓ ਖਾਧਾ ਨਹੀਂ ਤੇ ਪਿਛਲੇ 20 ਸਾਲਾਂ ਤੋਂ ਹੀ BP ਦੀ ਗੋਲੀ ਚੱਲ ਰਹੀ ਹੈ। ਇੰਡੀਆ ਦੇ ਲੈਵਲ ਦੇ ਉੱਤੇ ਜਿਹੜਾ ਟੌਪ ਨੰਬਰ 1 ਡਾਕਟਰ ਆ, ਉਹਦੀ ਕਦੇ ਇੰਟਰਵਿਊ ਸਰਚ ਕਰਕੇ ਦੇਖਿਓ, ਉਹ ਬੰਦਾ ਆਪ ਇਹ ਗੱਲ ਕਹਿੰਦਾ ਵੀ ਜੋ ਗੁੱਡ ਫੈਟਸ desi ghee में पाए जाते हैं वो और किसी ऑयल के अंदर नहीं पाए जाते।
ਜੀ।
ਉਹ ਬੰਦਾ ਇਹ ਗੱਲ ਕਹਿੰਦਾ। 10:30 ਵਜੇ ਮੇਰੀ ਉਹ ਬੰਦੇ ਨਾਲ ਗੱਲ ਹੋਈ ਹੈ ਤੇ ਬੰਦੇ ਨੇ ਫੋਨ ਚੱਕਦੇ ਸਾਰ ਇੱਕੋ ਹੀ ਗੱਲ ਕਹੀ ਹੈ, ਕਹਿੰਦਾ ਮੈਂ ਰਿਪੋਰਟ ਭੇਜਤੀ, ਰਿਪੋਰਟ ਭੇਜ ਤੇ ਮੈਨੂੰ ਇੱਕੋ ਚੀਜ਼ ਦਾ ਜਵਾਬ ਦੇ ਦਿਓ, ਮੈਂ ਬਚੂੰ ਕਿ ਨਹੀਂ। ਤਕਰੀਬਨ 60% ਕੋਲੈਸਟਰੋਲ ਵਾਲੇ ਪੇਸ਼ੈਂਟਾਂ ਨਾਲ ਇਹ ਗੱਲ ਜੁੜ ਜੂਗੀ। ਠੀਕ ਹੋ ਗਿਆ ਜੀ। ਬੰਦੇ ਦਾ ਕੋਲੈਸਟਰੋਲ ਵੱਧ ਗਿਆ, BP ਵੱਧਦਾ, Heart ਦੇ ਵਿੱਚ ਕੋਈ ਪ੍ਰੋਬਲਮ ਆ ਗਈ, ਮੰਨ ਗਏ, ਤੁਹਾਨੂੰ ਕਹਿਤਾ ਜੀ ਦੇਸੀ ਘਿਓ ਅੱਜ ਤੋਂ ਬਾਅਦ ਨਹੀਂ ਖਾਣਾ।
ਠੀਕ ਹੈ।
ਜਿਹੜੇ ਬੰਦੇ ਦਾ ਕੋਲੈਸਟਰੋਲ ਵੱਧਦਾ, BP ਵੱਧਦਾ, Heart ਦੇ ਵਿੱਚ ਕੋਈ ਇਸ਼ੂਜ਼ ਹੋਣ, ਕਲੌਟਸ ਬਣਦੇ ਹੋਣ, ਉਹਨੂੰ ਸਿੱਧਾ ਪਹਿਲਾ ਕੰਮ ਕਹਿੰਦੇ ਜੀ ਦੇਸੀ ਘਿਓ ਬੰਦ ਕਰ ਦਿਓ।
ਬੰਦ ਕਰ ਦਿਓ।
ਤੁਹਾਡੀ ਗੱਲ ਤੇ ਫੁੱਲ ਚੜ੍ਹਾਤੇ, ਦੇਸੀ ਘਿਓ ਕਰਤਾ ਬੰਦ।
ਹੂੰ।
ਹੁਣ ਲੋਕ ਕਮੈਂਟ 'ਚ ਆਪੇ ਹੀ ਦੱਸ ਦੇਣਗੇ, ਪਿਛਲੇ 20 ਸਾਲਾਂ ਤੋਂ ਲੋਕਾਂ ਨੇ ਦੇਸੀ ਘਿਓ ਖਾਧਾ ਨਹੀਂ ਤੇ ਪਿਛਲੇ 20 ਸਾਲਾਂ ਤੋਂ ਹੀ BP ਦੀ ਗੋਲੀ ਚੱਲ ਰਹੀ ਆ।
ਪੱਕੀ।
ਪੱਕੀ।
ਸਵੇਰੇ ਉੱਠਦੇ ਸਾਰ ਪਹਿਲਾਂ ਲੈਣੀ ਉਹ ਹੈ।
ਹਾਂ, ਇਹ ਕਿਹੜੇ ਰਾਹ ਤੇ ਤੁਰ ਪਏ ਆਪਾਂ?
ਹੂੰ।
ਤੁਸੀਂ ਇੱਕ ਗੱਲ, ਅਕਲ ਨੂੰ ਹੱਥ ਮਾਰਨ ਵਾਲਾ ਕੰਮ ਆ।
ਹੂੰ।
ਮੈਨੂੰ ਕੋਈ ਬੰਦਾ ਕਹਿੰਦਾ ਯਾਰ ਫਲਾਨੇ ਬੰਦੇ ਨੂੰ ਨਾ ਮਿਲੀਂ ਤੈਨੂੰ ਜੇਲ੍ਹ ਹੋ ਜੂ, ਉਹਨੂੰ ਮੈਂ ਮਿਲਿਆ ਨਹੀਂ, ਚੱਕ ਕੇ ਪੁਲਿਸ ਫੇਰ ਮੈਨੂੰ ਅੰਦਰ ਕਰ ਦੇਵੇ, ਤਾਂ ਮੈਨੂੰ ਅਕਲ ਨੂੰ ਹੱਥ ਮਾਰਨਾ ਚਾਹੀਦਾ ਵੀ ਮੇਰਾ ਉਹ ਬੰਦੇ ਨਾਲ ਕੋਈ ਲਿੰਕ ਨਹੀਂ, ਇਹਨਾਂ ਨੇ ਮੈਨੂੰ ਹੀ ਚੱਕਣਾ।
ਵੈਸੇ ਜਿਹੜਾ ਤੁਸੀਂ Heart ਦੀ ਗੱਲ ਕਰ ਰਹੇ ਹੋ, ਇੱਕ ਘਿਓ ਜ਼ਰੂਰੀ ਹੁੰਦਾ ਹੈ Heart ਦੇ ਪੇਸ਼ੈਂਟ ਵਾਸਤੇ?
ਬਹੁਤ ਵਧੀਆ, ਬਹੁਤ ਜ਼ਰੂਰੀ ਹੈ।
ਇਹ ਬੰਦ ਕਿਉਂ ਕਰਾ ਰਹੇ ਨੇ ਫਿਰ? ਸਭ ਤੋਂ ਪਹਿਲੀ ਚੀਜ਼ ਹੀ ਬੰਦ ਕਰਦੇ ਨੇ।
ਬੰਦ ਇਸ ਤੁਸੀਂ ਇੱਕ ਚੀਜ਼ ਦੇਖੋ ਜੀ, ਪਹਿਲਾਂ ਆਪਾਂ ਸੁਣਦੇ ਸੀਗੇ ਵੀ ਜਿਹੜਾ ਦੇਸੀ ਘਿਓ ਆ ਉਹ ਨਹੀਂ ਖਾਣਾ ਚਾਹੀਦਾ।
ਹੂੰ। ਹੂੰ।
ਤੁਸੀਂ ਹੁਣ ਚੰਗੇ ਜਿਹੜੇ ਹੌਸਪੀਟਲ ਨੇ ਵੱਡੇ, ਮਤਲਬ ਤੁਸੀਂ ਸਮਝੋ ਇੰਡੀਆ ਦੇ ਲੈਵਲ ਦੇ ਉੱਤੇ ਜਿਹੜਾ ਟੌਪ ਨੰਬਰ 1 ਡਾਕਟਰ ਆ, ਉਹਦੀ ਕਦੇ ਇੰਟਰਵਿਊ ਸਰਚ ਕਰਕੇ ਦੇਖਿਓ, ਉਹ ਬੰਦਾ ਆਪ ਇਹ ਗੱਲ ਕਹਿੰਦਾ ਵੀ ਜੋ ਗੁੱਡ ਫੈਟਸ desi ghee में पाए जाते हैं वो और किसी ऑयल के अंदर नहीं पाए जाते।
ਹੂੰ। ਜੀ। ਹੂੰ।
ਉਹ ਬੰਦਾ ਇਹ ਗੱਲ ਕਹਿੰਦਾ। ਪੜ੍ਹਾਈਆਂ ਉਹਨਾਂ ਨੇ ਬਾਕੀ ਸਾਰੇ ਡਾਕਟਰਾਂ ਤੋਂ ਵੱਧ ਹੀ ਕੀਤੀਆਂ ਹੋਣਗੀਆਂ, ਪਰ ਉਹ ਡਾਕਟਰ ਦੇ ਬਿਆਨ ਦੇਖੋ ਕੀ ਨੇ ਵੀ ਸਭ ਤੋਂ ਵਧੀਆ ਫੈਟਸ ਤੁਹਾਨੂੰ ਦੇਸੀ ਘਿਓ 'ਚੋਂ ਮਿਲ ਸਕਦੇ ਆ, ਤੇ ਬਾਕੀ ਸਾਰਿਆਂ ਨੂੰ ਦੇਸੀ ਘਿਓ ਬੰਦ ਕਰਾਤਾ।
ਹੂੰ। ਹੂੰ।
ਦੇਸੀ ਘਿਓ ਬੰਦ ਕਰਾਉਂਦੇ ਸਾਰ ਹੋਣਾ ਕੀ ਆ? ਕਬਜ਼ ਦੀ ਦਿੱਕਤ ਸ਼ੁਰੂ ਹੋ ਜਾਣੀ ਆ, ਦਿਮਾਗ ਖੁਸ਼ਕ ਹੋ ਜਾਣਾ, ਡਿਸੀਜਨ ਮੇਕਿੰਗ ਬਿਲਕੁਲ ਡਰੇਨ ਹੋ ਜਾਣੀ ਆ, ਦਿਮਾਗ ਬੁੱਝ ਹੋ ਜਾਣਾ, ਤੁਹਾਨੂੰ ਕੋਈ ਕੰਮ ਕਹਿਣਾ ਕਿਸੇ ਨੇ ਸੋਚਣ ਲੱਗ ਜਾਣਾ। ਜਦੋਂ ਤੁਸੀਂ ਕਿਸੇ ਕੰਮ ਨੂੰ ਲੈ ਕੇ ਸੋਚਣ ਲੱਗ ਗਏ, ਤੁਹਾਡੀ ਫੈਮਿਲੀ ਨੂੰ ਪਤਾ ਨਾ ਯਾਰ ਇਹਦੀ ਰਿਪੋਰਟਾਂ 'ਚ ਵੀ ਗੜਬੜ ਆਈ ਆ, ਤੁਹਾਡੀ ਫੈਮਿਲੀ ਵੀ ਨੈਗੇਟਿਵ ਹੋ ਜਾਣੀ ਆ।
ਹੂੰ। ਹੂੰ।
ਉਹ ਯਾਰ ਇਹਨਾਂ ਦਾ ਨਾ ਕੋਲੈਸਟਰੋਲ ਵੱਧਦਾ ਤਾਂ ਵੱਧ ਸੋਚਦੇ ਨੇ। ਤੁਸੀਂ ਮਾੜਾ ਥਥਲਾ ਕੇ ਬੋਲਣ ਲੱਗ ਗਏ, ਉਹ ਯਾਰ ਇਹਨਾਂ ਮਰੀਜ਼ ਵੱਡੇ ਵੱਡੇ ਮਰੀਜ਼ ਨੇ, ਇਹਨਾਂ ਦੀ ਦਵਾਈ ਚੱਲਦੀ ਆ।
ਹਰੇਕ ਚੀਜ਼ ਬਿਮਾਰੀ ਨਾਲ ਰਿਲੇਟ ਹੋ ਜਾਂਦੀ ਹੈ।
ਹਰ ਚੀਜ਼ ਬਿਮਾਰੀ ਦੇ ਨਾਲ ਰਿਲੇਟ ਹੋ ਜਾਂਦੀ ਹੈ। ਪਰ ਮੇਰਾ ਜਿਹੜਾ ਦੁੱਖ ਆ ਉਹ ਇਹ ਆ ਵੀ ਕੋਈ ਵੀ ਬੰਦਾ ਦਵਾਈ, ਜਿੰਨੇ ਵੀ ਬੰਦੇ ਲਿਖ ਰਹੇ ਨੇ, ਤੁਸੀਂ ਦਵਾਈ ਲਿਖ ਰਹੇ ਹੋ, ਠੀਕ ਆ, ਇੱਕ ਸੈਕਿੰਡ ਵਾਸਤੇ ਉਹ ਬੰਦੇ ਦੇ ਪੈਰਾਂ 'ਚ ਖੜ੍ਹੇ ਹੋ ਕੇ ਦੇਖਿਓ। ਉਹ ਬੰਦੇ ਵਾਸਤੇ ਤਾਂ ਸਾਰੀ ਦੁਨੀਆ ਨੂੰ ਜਿਵੇਂ ਅੱਗ ਲੱਗ ਗਈ ਤੇ ਉਹ ਤੋਂ ਬਾਅਦ ਰਾਖ ਥੱਲੇ ਡਿੱਗ ਰਹੀ ਆ।
ਹੂੰ।
ਕੱਲ੍ਹ ਤੱਕ ਜਿਹੜੇ ਬੰਦੇ ਬਾਈ ਜੀ ਕਹਿੰਦੇ ਸੀ, ਅੱਜ ਉਹੀ ਬੰਦੇ ਕਹਿੰਦੇ ਆ ਇਹ ਪਾਗਲ ਆ। ਰਾਤ ਨੂੰ ਤਕਰੀਬਨ 10:30 ਵਜੇ ਮੈਨੂੰ ਇੱਕ ਕਾਲ ਆਈ ਆ, ਆਫਿਸ ਤੋਂ ਫੋਨ ਆਇਆ, ਕਹਿੰਦੇ ਵੀ ਇੱਕ ਬਾਈ ਜੀ ਲਾਈਨ 'ਤੇ ਨੇ, ਉਹਨਾਂ ਨੇ ਸਪੈਸ਼ਲ ਅਪਾਇੰਟਮੈਂਟ ਫੀਸ ਲਈ ਆ, ਸਾਰਾ ਕੁਛ ਕੀਤਾ ਵਾ, ਤੁਹਾਡੇ ਨਾਲ ਗੱਲ ਕਰਨੀ ਆ।
ਜੀ।
ਅੱਛਾ, ਅਪਾਇੰਟਮੈਂਟ ਮੇਰੀ ਆਲਮੋਸਟ ਸਾਰੇ ਸਲੋਟ ਬੁੱਕ ਸੀਗੇ, ਪਰ ਉਹ ਬੰਦੇ ਨੇ ਫਿਰ ਵੀ ਐਕਸਟਰਾ ਪੇ ਕਰਕੇ ਜਿਵੇਂ ਮਰਜ਼ੀ ਕਰਕੇ ਮੇਰੇ ਸਟਾਫ ਤੋਂ ਮੇਰੀ ਇੱਕ ਅਪਾਇੰਟਮੈਂਟ ਲੈ ਕੇ ਉਹਨੇ ਕਿਹਾ ਗੱਲ ਕਰਨੀ ਹੀ ਕਰਨੀ ਆ। 10:30 ਵਜੇ ਮੇਰੀ ਉਹ ਬੰਦੇ ਨਾਲ ਗੱਲ ਹੋਈ ਹੈ ਅਤੇ ਬੰਦੇ ਨੇ ਫੋਨ ਚੱਕਦੇ ਸਾਰ ਇੱਕੋ ਹੀ ਗੱਲ ਕਹੀ ਹੈ, ਕਹਿੰਦਾ ਮੈਂ ਰਿਪੋਰਟ ਭੇਜਤੀ, ਰਿਪੋਰਟ ਭੇਜ ਤੇ ਮੈਨੂੰ ਇੱਕੋ ਚੀਜ਼ ਦਾ ਜਵਾਬ ਦੇ ਦਿਓ, ਮੈਂ ਬਚੂੰ ਕਿ ਨਹੀਂ? ਮੈਂ ਕਿਹਾ ਬਾਈ ਜੀ ਗੱਲ ਕੀ ਹੋਈ, ਪੂਰਾ ਥੋੜ੍ਹਾ ਜਿਹਾ ਦੱਸੋ ਤਾਂ ਸਹੀ ਕੀ ਗੱਲ ਹੋ ਗਈ, ਵੀ ਚੱਕਰ ਕੀ ਪਿਆ, ਸ਼ੁਰੂ ਕਿੱਥੋਂ ਹੋਇਆ ਕੰਮ?
ਹਾਂ, ਚੱਲ ਬੰਦਾ ਅੱਗੋਂ ਇਹੋ ਜਿਹੀ ਗੱਲ ਕਰ ਦੇਵੇ, ਹਾਂ ਵੀ ਮੈਂ ਬਚੂ ਕਿ ਨਹੀਂ। ਹੂੰ ਹੂੰ।
ਉਹ ਕਹਿੰਦਾ ਯਾਰ ਸਾਰੀਆਂ ਗੱਲਾਂ ਛੱਡ ਦਿਓ, ਇੱਕੋ ਚੀਜ਼ ਦੱਸ ਦਿਓ ਮੈਂ ਬਚੂੰ ਕਿ ਨਹੀਂ, ਰਿਪੋਰਟ ਦੇਖ ਕੇ ਦੱਸ ਦਿਓ। ਇੱਧਰਲੇ ਡਾਕਟਰ ਕਹਿੰਦੇ ਮੈਂ ਨਹੀਂ ਬਚਦਾ।
ਅੱਛਾ, ਬਾਹਰੋਂ ਫੋਨ ਸੀ?
ਬਾਹਰੋਂ ਫੋਨ ਸੀ।
ਅੱਛਾ।
ਮੈਂ ਜੀ ਉਹ ਰਿਪੋਰਟ ਦੇਖੀ, ਰਿਪੋਰਟ ਸੀਗੀ HIV ਦੀ। ਮੈਂ ਉਹ ਬੰਦਿਆਂ ਨੂੰ ਕਿਹਾ, ਮੈਂ ਕਿਹਾ ਦੇਖੋ ਬਾਈ ਜੀ, ਜੇ ਤੁਸੀਂ ਮੇਰੇ ਤੋਂ ਸਿੱਧਾ ਜਵਾਬ ਮੰਗਦੇ ਹੋ ਉਹ ਮੈਂ ਦੇਣਾ ਨਹੀਂ, ਕਿਉਂਕਿ ਮੇਰੀ ਔਕਾਤ ਨਹੀਂ ਮੈਂ ਤੁਹਾਨੂੰ ਦੱਸਾਂ ਵੀ ਤੁਸੀਂ ਬਚ ਜਾਓਗੇ ਕਿ ਨਹੀਂ ਬਚੋਗੇ।
ਹੂੰ।
ਬਚਣਾ ਹੋਇਆ ਤਾਂ 100 ਸਾਲ ਤੱਕ ਜੀ ਲਓ, ਮੁੜ ਕੇ ਮੈਂ 60 ਦਾ ਹੋ ਜਾ, ਤੁਸੀਂ ਫੇਰ ਟੱਕਰ ਜਾਓ ਮੈਨੂੰ ਵੀ ਤੂੰ ਤਾਂ ਕਹਿੰਦਾ ਸੀ ਮੈਂ ਟੱਪ ਜੂੰਗਾ, ਉਹਦਾ ਫਾਇਦਾ ਕੋਈ ਨਹੀਂ।
ਹੂੰ।
ਸੋ ਹਨੇਰੇ 'ਚ ਤੀਰ ਚਲਾਉਣ ਦਾ ਕੋਈ ਫਾਇਦਾ ਨਹੀਂ। ਜੇ ਤਾਂ ਮੇਰੇ ਨਾਲ ਦਿਲ ਖੋਲ੍ਹ ਕੇ ਗੱਲ ਕਰਨ ਦੀ ਹਿੰਮਤ ਹੈਗੀ ਆ ਤਾਂ ਆਪਾਂ ਉਵੇਂ ਚੱਲੀਏ, ਨਹੀਂ ਤਾਂ ਐ ਮੈਂ ਤੁਹਾਡੀ ਜਿਹੜੀ ਅਪਾਇੰਟਮੈਂਟ ਫੀਸ ਆ ਉਹ ਮੁੜਵਾ ਦਿੰਦਾ, ਵੀ ਫਾਇਦਾ ਕੋਈ ਨਹੀਂ।
ਹਵਾ 'ਚ ਤੀਰ ਨਹੀਂ ਮਾਰਨੇ। ਹੂੰ।
ਜੋ ਵੀ ਤੁਹਾਡੀ ਫੀਸ ਤੁਹਾਡੀ ਆਈ ਹੋਈ ਹੈ ਮੈਂ ਅਕਾਊਂਟਸ 'ਚ ਕਹਿ ਦਿੰਦਾ, ਉਹ 1 ਮਿੰਟ ਦੇ ਵਿੱਚ ਵਿੱਚ ਤੁਹਾਡੇ ਅਕਾਊਂਟ 'ਚ ਵਾਪਸ ਪਹੁੰਚ ਜੂਗੀ।
ਹੂੰ।
ਉਹ ਬੰਦਾ ਨੇ ਥੋੜ੍ਹੀ ਜਿਹੀ ਗੱਲ ਖੋਲ੍ਹੀ। ਉਹ ਬੰਦਾ ਮੈਰਿਡ ਆ, 33-34 ਸਾਲ ਦੀ ਉਹਦੀ ਉਮਰ ਆ। ਬੰਦਾ ਫੋਰਨ ਕੰਟਰੀ ਦੇ ਵਿੱਚ ਰਹਿੰਦਾ, I think Canada ਸੀਗਾ।
ਹੂੰ।
ਅਤੇ ਉਹ ਬੰਦੇ ਨੇ ਸਪਾ ਸੈਂਟਰ ਦੇ ਵਿੱਚ ਕਿਸੇ ਹੋਰ ਨਾਲ ਰਿਲੇਸ਼ਨ ਬਣਾ ਲਿਆ ਪ੍ਰੋਟੈਕਸ਼ਨ ਦੇ ਨਾਲ।
ਓਕੇ।
ਪ੍ਰੋਟੈਕਸ਼ਨ ਦੇ ਨਾਲ ਵੀ ਉਹ ਬੰਦੇ ਨੂੰ ਇਹ ਦਿੱਕਤ ਆ ਗਈ।
ਅੱਛਾ।
ਅਤੇ ਉਹ ਕਹਿੰਦੇ ਯਾਰ ਇਹ ਤਾਂ ਪ੍ਰੋਟੈਕਸ਼ਨ ਦੀ ਗਲਤੀ ਹੈ ਨਾ।
ਹੂੰ।
ਮੈਂ ਕਿਹਾ ਪ੍ਰੋਟੈਕਸ਼ਨ ਦੀ ਗਲਤੀ ਨਹੀਂ ਹੈਗੀ ਇਹ, ਇਹ ਗੱਲ ਤੁਹਾਨੂੰ ਮੰਨਣੀ ਪੈਣੀ ਆ ਵੀ ਜਦੋਂ ਤੁਸੀਂ ਵਿਆਹੇ ਹੋਏ ਹੋ, ਤੁਸੀਂ ਆਪਦੀ ਘਰ ਵਾਲੀ ਨੂੰ ਧੋਖਾ ਦਿੱਤਾ ਅਤੇ ਬਾਹਰ ਜਾ ਕੇ ਆਹ ਕੰਮ ਕੀਤਾ ਨਾ।
ਹੂੰ। ਹੂੰ।
ਅਤੇ ਮੈਂ ਕਿਹਾ ਉਹ ਤਾਂ ਐਡਾ ਦਾਤਾ, ਉਹ ਤਾਂ ਜਿਨ੍ਹਾਂ ਦੇ ਪੈਰਾਂ ਦੇ ਵਿੱਚ ਚੱਪਲਾਂ ਦੇ ਵਿੱਚ ਮੋਹਰੇ ਸੀਗੇ ਉਹਨਾਂ ਨੂੰ ਚੱਕ ਕੇ ਪ੍ਰਾਈਵੇਟ ਜੈਟ 'ਤੇ ਬਿਠਾਤਾ।
<laughs>
ਅਤੇ ਤੁਹਾਨੂੰ ਬਿਮਾਰੀਆਂ ਬਮੂਰੀਆਂ ਲਾਉਣਾ ਉਹਦੇ ਲਈ ਕੋਈ ਬਹੁਤੀ ਵੱਡੀ ਖੇਡ ਹੈ ਨਹੀਂ। ਤੁਸੀਂ ਧੋਖਾ ਕਮਾਇਆ ਤਾਂ ਉਹਦਾ ਰਿਜ਼ਲਟ ਆ ਗਿਆ।
ਧੋਖਾ ਮਿਲਿਆ।
ਕਹਿੰਦਾ ਚਲੋ ਠੀਕ ਹੈ ਜੀ, ਤੁਹਾਡੀ ਗੱਲ ਸਿਆਣੀ ਆ, ਹੁਣ ਇਹ ਦੱਸੋ ਬਚੂੰਗਾ ਕਿ ਨਹੀਂ ਬਚੂੰਗਾ?
ਹੂੰ
ਮੈਂ ਕਿਹਾ ਦੇਖੋ ਬਾਈ ਜੀ, ਤੁਹਾਡੀ ਮੈਂ ਫੀਸ ਵਾਪਸ ਕਰ ਰਿਹਾ, ਤੁਸੀਂ ਇਸ ਗੱਲ ਨੂੰ ਐਕਸੈਪਟ ਹੀ ਨਹੀਂ ਕਰ ਪਾ ਰਹੇ ਵੀ ਤੁਹਾਡੇ ਤੋਂ ਗਲਤੀ ਹੋਈ ਆ। ਜੇ ਤੁਸੀਂ ਇਸ ਚੀਜ਼ ਨੂੰ ਐਕਸੈਪਟ ਕਰ ਲਓ ਤਾਂ ਵੀ ਚਾਂਸ ਆ ਵੀ ਤੁਸੀਂ ਸੁਖੀ ਜੀ ਲਓਗੇ।
ਹੂੰ ਹੂੰ
ਤੁਸੀਂ ਇਸ ਚੀਜ਼ ਨੂੰ ਐਕਸੈਪਟ ਹੀ ਨਹੀਂ ਕਰਦੇ, ਤੁਸੀਂ ਇਕੱਲੀ ਰਿਪੋਰਟ ਦੇ ਆਧਾਰ 'ਤੇ ਭੱਜੇ ਫਿਰਦੇ ਹੋ, ਤਾਂ ਤੁਸੀਂ ਮੈਂਟਲੀ ਇੰਨੇ ਕੁ ਜ਼ਿਆਦਾ ਡਰੇਨ ਹੋ ਜਾਓਗੇ, ਤੁਹਾਡਾ ਕੌਨਫੀਡੈਂਸ ਇੰਨਾ ਕੁ ਜ਼ਿਆਦਾ ਟੁੱਟ ਜਾਊਗਾ, ਸਰੀਰ ਬਿਲਕੁਲ ਕਹਿ ਲਓ ਲੱਕੜ ਹੁੰਦੀ ਹੈ ਨਹੀਂ, ਲੱਕੜ ਨੂੰ ਅੱਗ ਲੱਗ ਜੇ, ਉਦੋਂ ਬਾਅਦ ਜਦੋਂ ਰਹਿ ਜਾਂਦੀ ਆ, ਰਾਖ ਰਹਿ ਜਾਂਦੀ ਆ, ਉਹਨੂੰ ਮਾੜੀ ਲੱਤ ਮਾਰੋ ਸਾਰੀ ਢਹਿ ਜਾਂਦੀ ਆ।
ਵੀ ਮੈਂ ਗਲਤੀ ਕੀਤੀ ਹੈ। ਹੂੰ ਹੂੰ
ਤੇ ਮੈਂ ਕਿਹਾ ਤੁਹਾਡੀ ਉਹ ਕੰਡੀਸ਼ਨ ਹੋ ਜਾਣੀ ਆ ਜਦੋਂ ਤੱਕ ਤੁਸੀਂ ਇਹਨੂੰ ਐਕਸੈਪਟ ਨਹੀਂ ਕਰਦੇ। ਉਹ ਬੰਦਾ ਐਕਸੈਪਟ ਕਰਕੇ ਰਾਜੀ ਨਹੀਂ, ਉਹ ਕਹਿੰਦਾ ਨਹੀਂ ਜੀ ਮੈਂ ਤਾਂ ਪ੍ਰੋਟੈਕਸ਼ਨ ਵਰਤੀ ਸੀ। ਮੈਂ ਕਿਹਾ, ਕੋਈ ਨਹੀਂ ਭਾਈ, ਤੁਸੀਂ ਸਾਇੰਟਿਸਟ ਹੋ, ਤੁਸੀਂ ਵੱਧ ਪੜ੍ਹੇ ਲਿਖੇ ਬੱਚੇ ਹੋ, ਤੇ ਤੁਸੀਂ ਮੈਂ ਕਿਹਾ ਇੱਧਰ ਨੂੰ ਹੀ ਚੱਲੋ, ਸਾਨੂੰ ਮਤਲਬ ਸਾਡੇ ਬੰਨੇ ਤੁਹਾਡੇ ਕੋਲ ਕੋਈ ਹੱਲ ਨਹੀਂ, ਸਾਡੇ ਕੋਲੇ ਤੁਹਾਡੇ ਵਾਸਤੇ ਕੋਈ ਹੱਲ ਨਹੀਂ, ਮੈਂ ਤੁਹਾਡੀ ਅਪਾਇੰਟਮੈਂਟ ਫੀਸ ਵਾਪਸ ਮੋੜਦਾ। ਹੁਣ ਜਿਹੜੇ ਇਸ ਤਰ੍ਹਾਂ ਦੇ ਕੇਸ ਨੇ ਤਾਂ ਉੱਥੇ ਅਸੀਂ ਆਪ ਅੱਗਿਓਂ ਜਵਾਬ ਦੇ ਦਿੰਦੇ ਹਾਂ ਵੀ ਜੇ ਸਾਡੇ ਨਾਲ ਕੰਮ ਕਰਨਾ, ਸਾਡੇ ਨਾਲ ਜੇ ਤੁਸੀਂ ਆ ਕੇ ਸਾਡੇ ਨਾਲ ਵਾਰਤਾਲਾਪ ਕਰੋਗੇ ਤਾਂ ਦਿਲ ਖੁੱਲ੍ਹਾ ਰੱਖਿਓ। ਫਿਰ ਉੱਥੇ ਇਹ ਨਹੀਂ ਹੋ ਸਕਦਾ ਵੀ ਤੁਸੀਂ ਪਰਦੇ ਪਾਓ, ਤੁਸੀਂ ਪਰਦਾ ਪਾਇਆ ਨਹੀਂ ਮੈਂ ਗੱਲ ਫੜ ਲੈਣੀ ਆ।
ਹੂੰ।